ਤੋੜ ਦੇ ਸਾਲੇ ਨੂੰ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਸਾਰੇ ਬਾਈਆਂ ਨੂੰ। ਤੇ ਅੱਜ ਆਏ ਹੋਏ ਤੀ ਲੱਖੀ ਲਸਾੜੇ ਵਾਲੇ ਦੇ ਘਰੇ। ਤੇ ਲੱਖੀ ਅੱਜ ਕਰ ਰਿਹਾ ਮੇਲੇ ਦੀ ਤਿਆਰੀ। ਤੇ ਅੱਜ ਮੇਲਾ ਬਗਲੀ ਦਾ, ਬਹੁਤ ਮਸ਼ਹੂਰ ਬਾਬੇ ਦਾ ਮੇਲਾ ਭਰਦਾ ਇਸ ਸਾਲ। ਨਿਮਾਣੀ ਕਾਲਸੀ ਆ ਨਾ ਅੱਜ?
ਹਾਂ।
ਹਨਾ, ਨਿਮਾਣੀ ਕਾਲਸੀ ਵਾਲੇ ਦਿਨ ਮੇਲਾ ਭਰਦਾ ਹੁੰਦਾ ਇਹ ਬਾਈ। ਤੇ ਲੱਖੀ ਲਸਾੜੇ ਵਾਲੇ ਦੀਆਂ ਬੱਕਰੀਆਂ ਵੀ ਦਿਖਾਵਾਂਗੇ ਤੁਹਾਨੂੰ ਤੇ ਬਾਕੀ ਗੱਲਬਾਤ ਕਰਾਂਗੇ। ਲੱਖੀ, ਕੀ ਹਾਲ ਹੈ?
ਬਹੁਤ ਵਧੀਆ ਛੋਟੇ, ਹੋਰ ਤੂੰ ਆਪਣਾ ਸੁਣਾ।
ਅੱਜ ਕਿੱਥੇ ਦੀ ਤਿਆਰੀ ਖਿੱਚ ਰਖੀ ਹੈ?
ਅੱਜ ਯਾਰ ਇਹ ਬਗਲੀ ਮੇਲੇ ਤੇ, ਜਿੱਥੇ ਮੰਨ ਕੇ ਚੱਲ ਪਹਿਲੀ ਤੇ ਤੀਜੀ ਵੀਡੀਓ ਤੁਹਾਡੀ ਚੜ੍ਹੀ ਸੀ ਉਹ ਬੱਕਰੇ ਤੇ, ਉਹ ਮੇਲੇ ਪਿੰਡ ਪਿੰਡ ਚੱਲੇ ਆ। ਫਿਰ ਉਦੋਂ ਮਗਰੋਂ ਚੱਲੇ ਗਏ ਸੀ ਹਿੰਦਗੜ੍ਹ।
ਅੱਛਾ, ਬਹੁਤ ਮਸ਼ਹੂਰ ਮੇਲਾ ਹੈ ਨਾ?
ਬਹੁਤ ਜ਼ਿਆਦੇ।
ਬਾਬੇ ਦਾ ਮੇਲਾ ਭਰਦਾ ਹੈ ਨਾ?
ਬਾਬੇ ਦਾ, ਪੀਰਾਂ ਦੀ ਜਗ੍ਹਾ ਤੇ ਮੇਲਾ।
ਪੀਰਾਂ ਦੀ ਜਗ੍ਹਾ ਤੇ ਮੇਲਾ ਭਰਦਾ। ਤੇ ਅੱਜ ਲੱਖੀ ਤਿਆਰੀਆਂ ਲੱਗ ਰਿਹਾ ਕਰਨ, ਸਵੇਰ ਸਵੇਰ ਦਾ ਟਾਈਮ ਹੈ। ਤੇ ਬਾਕੀ ਹੋਰ ਵਧੀਆ ਮਾਲ ਪਸ਼ੂ?
ਹਾਂ ਬਾਬੇ, ਵਧੀਆ, ਬਹੁਤ ਵਧੀਆ, ਆਪਣਾ ਸੁਣਾਓ।
ਤੇ ਅੱਜ ਖੁੰਡਾ ਗਿਫਟ ਕਰਤਾ ਹੈ ਤਾਂ?
ਅੱਜ ਆਹ ਕਰਤਾ, ਪਹਿਲਾਂ ਕਾਲਾ ਕਰਿਆ ਸੀ, ਅੱਜ ਹੱਥ ਦਾ ਕਰਤਾ ਯਾਰ, ਵੱਡਾ ਭਾਈ ਆ, ਇਹਨੂੰ ਕਦੇ ਖੁੰਡੇ ਪਿਆਰੇ ਨੇ।
ਉਹ ਖੁੰਡਾ ਤਾਂ ਪੀਰਾਂ ਦੀ ਜਗ੍ਹਾ ਤੇ ਰੱਖਿਆ।
ਉਹ ਪੀਰਾਂ ਦੀ ਤੇ ਰੱਖਤਾ।
ਇੱਕ ਦਿੱਤੀ ਤੀ ਲੱਖੀ ਨੇ ਮੈਨੂੰ ਸੋਟੀ, ਉਹ ਮੇਰੇ ਪਾਲੀਆਂ ਨੇ ਲੜ ਕੇ ਆਪ ਚ ਵੜਤੀ ਭੈਣ ਦੇ ਥਾਂ ਥਾਂ ਤੇ।
ਹੁਣ
ਸੋਟੇ ਬਣਾਤੇ। ਅੱਜ ਲੱਖੀ ਦੇ ਘਰੇ <coughs> ਫੇਰ ਆ ਗਏ। ਇਹ ਕਹਿੰਦਾ ਵੀ ਆਪਣੇ ਤਾਂ ਲਵੇ ਬੀੜ ਹੈ, ਖੁੰਡਿਆਂ ਦਾ ਘਰ ਹੈ।
ਨਾ, ਪੁਰਾਣਾ ਇਹ ਬਹੁਤ।
ਤੇ ਮੈਂ ਤਾਂ ਕਹਿੰਦਾ ਉਧਰੋਂ ਕੱਢੇ ਲਿਆਉਣਾ ਹੁੰਦਾ ਜੜਾਂ ਜੁੜਾਂ ਚੋਂ।
ਪਿਛਲਾ ਪਹਿਲਾ ਖੁੰਡੇ ਨੇ। ਹਾਂ।
ਬਾਂਸ ਦਾ ਇੱਧਰ ਬਹੁਤ ਸਾਡੇ ਹੋਈ ਹੈ। ਵੀ ਕਹਿੰਦਾ ਚੱਲ ਰਾਜੂ, ਇਹ ਛੋਟੀ ਜਿਹੀ ਖੁੰਡੀ ਜੀ ਤੂੰ ਲੈ ਜਾ।
ਉਹ ਲੋਹਾ ਜਿਹਾ ਬੱਕਰਾ ਬੰਨ੍ਹੀ, ਬੱਕਰੀਆਂ ਥਣ ਖਰਾਬ ਕਰੀ।
ਹੱਥ 'ਚ ਰੱਖ ਲਿਆ ਕਰੀਂ।
ਐਨ ਉਹ ਹੈ ਨਾ, ਜੜੋਂ ਕੱਢੀ ਹੋਈ ਹੈ।
ਹਾਂ, ਇਹ ਜੜੋਂ ਕੱਢਿਆ ਹੋਇਆ ਖੂੰਡ।
ਲੋਹਾ ਹੀ ਆ।
ਹਾਂ, ਮੈਂ ਕਿਹਾ ਚੱਲ ਤੂੰ ਮੈਨੂੰ ਦੇ ਦੇ ਭਾਈ।
ਲੱਪਾ ਕਰਨੀ ਇਹਦੇ।
ਇਹ ਤੋਂ ਫਿਰ ਮੈਂ ਲੈ ਲਈ ਹੈ।
ਸ਼ੌਂਕ ਬਹੁਤ ਆ ਲੱਖੀ ਨੂੰ, ਹਨਾ?
ਸੋਟੀਆਂ ਦਾ ਤੇ ਗਾਨੀਆਂ ਦਾ।
ਦਿੰਦਾ ਨਹੀਂ ਹੁੰਦਾ ਬਾਈ ਕੁਝ, ਲੱਖ ਰੁਪਈਆ
ਗਿਫਟ ਕਰਤਾ ਵਿਚਾਰੇ ਨੇ ਮੈਨੂੰ ਤਾਂ ਵੀ ਲੈ ਜਾ ਰਾਜੂ ਬਾਈ।
ਤੇ ਆਹ ਬੱਕਰੀਆਂ ਹੈ ਨਾ ਵੱਡੀਆਂ ਵੱਡੀਆਂ।
ਇਹ ਵੱਡੀਆਂ ਅੱਜ ਪੁਰਾਣੀਆਂ ਤੋਂ ਪੁਰਾਣੀਆਂ।
ਆਹ ਲੋਹੀਆਂ ਬੱਕਰੀਆਂ ਹਨਾ?
ਤੂੰ ਵੀ ਵਧੀਆ ਨੇ, ਦੂਰੇ ਹਟਦੀਆਂ ਨੇ।
ਹਾਂ ਬਾਈ।
ਦੇਖੋ ਬਾਈ।
ਆਹ ਪੱਠ ਵੀ ਘਰ ਦੀ ਆ?
ਯਾਰ, ਘਰ ਦੀਆਂ, ਸਾਰੀਆਂ ਘਰ ਦੀਆਂ ਪੱਠਾਂ ਨੇ।
ਅੱਛਾ।
ਆਹ ਦੇ ਅੱਜ ਪੱਠਾਂ ਨਵੀਆਂ ਲੈ ਕੇ ਚੱਲੇ ਆ।
ਤੂੰ ਦੋ ਚਾਰ ਵਿੱਚੋਂ ਪੁਰਾਣੀਆਂ ਬੱਕਰੀਆਂ ਕੱਢ ਦਿਆ ਕਰ।
ਪੁਰਾਣੀ ਤੀਏ ਤੀਏ ਸੂਏ ਨੇ, ਵਿਕ ਗਈਆਂ ਬੱਕਰੀਆਂ ਕੁੜੀ ਦੇ ਵਿਆਹ ਵੇਲੇ।
ਹੋਰ ਕੱਢ ਦੇ ਦੋ ਚਾਰ, ਤੂੰ ਆਪਦਾ ਘਰ ਪਾ।
ਆ ਹੁਣ ਦੇਖ ਭਾਈ, ਕਹਿ ਤਾ ਅਗਲੇ ਨੂੰ ਵੀ ਜਿਹਨੇ ਲੈਣੀ ਹੈ ਵੀਰੇ ਲੈ ਸਕਦਾ।
ਹਾਂ ਵੀ ਬੱਕਰੀਆਂ ਲੱਖੀ ਦੀਆਂ ਅੱਧੀਆਂ ਵਿੱਚੋਂ ਵਿਕਾਊ।
ਹਾਂ, ਆਪਾਂ ਨੇ ਪੰਜ ਫੜ ਲਏ, ਛੇ ਫੜ ਲਏ।
ਪੰਜ ਫੜ ਲਏ, ਛੇ ਫੜ ਲਏ।
ਬੱਕਰੇ ਦੇ ਨਾਲ ਦੇ ਦੇਣੀ ਆਪਾਂ।
ਵੀ ਬੱਕਰਾ ਵੀ ਦੇ ਦੂ ਇੱਕ ਦੋ ਲੱਖੀ, ਵੀ ਚਲੋ ਵਿਕਦਾ ਮਾਲ ਚੰਗਾ ਰਹਿੰਦਾ।
ਹੋਰ ਹੁਣ ਬਾਈ ਰਾਜੇ ਰਾਣੇ ਨੇ ਧੀਆਂ ਰੱਖੀਆਂ, ਆਪਾਂ ਤਾਂ ਫੇਰ ਬੱਕਰੀਆਂ।
ਹਾਂ।
ਤੇ ਬੱਕਰਾ ਵੀ ਇੱਕ ਹਨਾ ਸੇਲ ਵਾਸਤੇ।
ਮਾਲ ਆ ਲੱਖੀ ਦਾ ਪੁਰਾਣਾ ਰਵਾ।
ਤੇ ਆਹ ਬੱਕਰਾ ਬਾਈ ਸੇਲ ਵਾਸਤੇ, ਕੰਨ ਬਹੁਤ ਆ ਬੱਕਰੇ ਦਾ। ਤੇ ਦੇਖ ਲਓ, ਐਨ ਬਹੁਤ ਪੁਰਾਣੇ ਰਵੇ ਦਾ ਬੱਕਰਾ ਹੈ। ਆ ਜਾ ਓਏ।
ਨਹੀਂ ਬਣਾ ਤਾ ਮੈਂ ਅੰਦਰੋਂ ਛੋਲੇ ਲਾ।
ਵੀਡੀਓ ਬਣਾ ਲਾਂਦੇ ਜੀ। ਤੇ ਲੱਖੀ ਤਿਆਰੀ ਕਰ ਰਿਹਾ ਤੇ ਇੱਕ ਵੀਡੀਓ ਲੱਖੀ ਦੀ ਮੇਲੇ ਵਾਲੀ ਆਊਗੀ ਬਾਈ, ਉਹ ਵੀ ਜਰੂਰ ਦੇਖਿਓ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰਿਓ।
ਉੱਥੇ ਜਾ ਕੇ ਪਾਉਣੀ ਅੱਜ ਤੱਕ ਆ ਸੋਨੂੰ ਅੱਜ ਕਰ ਦੇਣਾ ਆਪਾਂ ਨੇ।
ਅੱਛਾ।
ਅੱਜ ਦੇਖੋ ਕਿਹਦੀ ਲੱਗਦੀ
ਸੋਨੂੰ ਅੱਜ।